morinda ਕੁਰਾਲੀ ਰੋਡ ਉਤੇ ਭਾਰਤ ਮਾਲਾ ਪ੍ਰੋਜੈਕਟ ਦੀ ਉਸਾਰੀ ਅਧੀਨ ਚੱਲ ਰਹੇ ਓਵਰ ਬ੍ਰਿਜ ਨੇੜੇ ਸਵੇਰੇ ਟਰੱਕ ਤੇ ਕਾਰ ਵਿਚਕਾਰ ਧੁੰਦ ਕਾਰਨ ਹੋਏ ਐਕਸੀਡੈਂਟ ਦੌਰਾਨ ਦੋ ਬੱਚਿਆਂ ਸਮੇਤ ਪੰਜ ਲੋਕ ਗੰਭੀਰ ਫੱਟੜ ਹੋਏ। ਮੌਕੇ ਉੱਤੇ ਹਾਜ਼ਰ ਰਾਹਗੀਰਾਂ ਨੇ ਐਂਬੂਲੈਂਸ ਸੇਵਾ ਲਈ ਬਾਰ-ਬਾਰ ਕਾਲ ਕੀਤੀ, ਪਰ ਐਂਬੂਲੈਂਸ ਨਾ ਆਈ। ਫਿਰ ਰਾਹਗੀਰਾਂ ਦੀ ਸਹਾਇਤਾ ਨਾਲ ਜ਼ਖਮੀਆਂ ਨੂੰ ਸਿਵਲ ਹਸਪਤਾਲ ਕੁਰਾਲੀ ਵਿਖੇ ਭਰਤੀ ਕਰਵਾਇਆ ਗਿਆ। ਇੱਥੇ ਲੋਕਾਂ ਨੇ ਸਰਕਾਰ ਤੋਂ ਮੰਗ ਕੀਤੀ ਕਿ ਜਿੰਨਾ ਸਮਾਂ ਓਵਰ ਬ੍ਰਿਜ ਦਾ ਕੰਮ ਚੱਲ ਰਿਹਾ ਹੈ, ਓਨਾ ਸਮਾਂ ਪੁਖਤਾ ਪ੍ਰਬੰਧ ਕੀਤੇ ਜਾਣ ਅਤੇ ਖਰੜ ਮੋਰਿੰਡਾ ਰੋਡ ਉੱਤੇ ਲੱਗੇ ਟੋਲ ਪਲਾਜ਼ਾ ਕਾਰਨ ਲੋਕ ਟੋਲ ਬਚਾਉਣ ਲਈ ਮੋਰਿੰਡਾ ਕੁਰਾਲੀ ਰੋਡ ਤੋਂ ਜਾਂਦੇ ਹਨ, ਜਿਸ ਕਰਕੇ ਇਸ ਰੋਡ ਉੱਤੇ ਆਵਾਜਾਈ ਬਹੁਤ ਵੱਧ ਗਈ ਹੈ ਤੇ ਹਰ ਰੋਜ਼ ਐਕਸੀਡੈਂਟ ਹੁੰਦੇ ਹਨ।
ਐਕਚੁਅਲੀ
ਇਸ ਲਈ ਇਸ ਰੋਡ ਉੱਤੇ ਐਂਬੂਲੈਂਸ ਦਾ ਪ੍ਰਬੰਧ ਕੀਤਾ ਜਾਵੇ।
ਪਹਿਲਾਂ ਐਕਸੀਡੈਂਟ ਹੋਇਆ?
ਐਕਸੀਡੈਂਟ ਹੋਏ ਨੂੰ ਤਕਰੀਬਨ 20 ਮਿੰਟ ਹੋ ਗਏ ਸਰ।
ਅੱਛਾ ਜੀ।
ਗੱਡੀ ਡਰਾਈਵਰ ਸਾਈਡ ਆ ਰਹੀ ਸੀ ਤੇ ਉੱਧਰ ਜਿਹੜਾ ਪੁਲ ਆਪਣਾ ਬਣ ਰਿਹਾ ਕਾਲੀ ਰੋਡ ਤੇ, ਉੱਧਰੋਂ ਟਰੱਕ ਆ ਰਿਹਾ ਸੀ ਤੇ ਧੁੰਦ ਦੇ ਕਾਰਨ ਜਿਹੜਾ ਡਰਾਈਵਰ ਨੂੰ ਪਤਾ ਨਹੀਂ ਚੱਲਿਆ ਵੀ ਰਸਤਾ ਅੱਗੇ ਕਲੀਅਰ ਆ। ਉਹ ਰਸਤਾ ਕਲੀਅਰ ਹੋਣ ਦੇ ਨਾ ਬਾਵਜੂਦ ਤੇ ਟਰੱਕ ਉੱਪਰ ਹੀ ਆ ਗਿਆ, ਜਿਹਦੇ ਕਰਕੇ ਮੇਜਰ ਐਕਸੀਡੈਂਟ ਹੋਇਆ।
ਇਹ ਮੋੜ ਤੇ ਸੀ ਟਰੱਕ ਤਾਂ, ਮੋੜ ਤੇ ਆਪਣੀ ਟਰੱਕ ਤਾਂ ਰਾਈਟ ਸਾਈਡ ਸੀ।
ਹਾਂ, ਟਰੱਕ ਹਾਂ, ਟਰੱਕ ਰਾਈਟ ਸਾਈਡ ਸੀ ਤੇ ਡਰਾਈਵਰ ਲੈਫਟ ਸਾਈਡ ਸੀ।
ਹਾਂ ਹਾਂ।
ਕਾਫੀ ਮੇਜਰ ਐਕਸੀਡੈਂਟ ਹੋਇਆ, ਜਿਹਦੇ ਵਿੱਚ ਇੱਕ ਬੱਚਾ ਸੀ 5 ਸਾਲ ਦਾ ਤੇ ਇੱਕ ਲੜਕੀ ਸੀ 6 ਸਾਲ ਦੀ ਔਰ ਦੋ ਲੇਡੀਜ਼ ਸੀ ਔਰ ਇੱਕ ਉਹਨਾਂ ਦਾ ਲੜਕਾ ਸੀ।
ਹਾਂ। ਤੇ ਹੁਣ ਕਿੱਥੇ ਇਸ ਟਾਈਮ ਜਿਹੜੇ ਉਹ?
ਇਸ ਟਾਈਮ ਉਹ ਕੁਰਾਲੀ ਹਸਪੀਟਲ ਸਰਕਾਰੀ ਚਲੇ ਗਏ ਆ।
ਕੌਣ ਲੈ ਕੇ ਗਏ ਉਹਨਾਂ ਨੂੰ?
ਉਹਨਾਂ ਨੂੰ ਕੋਈ ਰਾਹਗੀਰ ਲੈ ਕੇ ਗਿਆ ਬੰਦਾ।
ਰਾਹਗੀਰ ਲੈ ਕੇ ਗਏ। ਕੋਈ ਐਂਬੂਲੈਂਸ ਵਗੈਰਾ ਕੋਈ ਨਹੀਂ?
ਐਂਬੂਲੈਂਸ ਕੋਈ ਨਹੀਂ ਆਈ। ਐਂਬੂਲੈਂਸ ਨੂੰ ਕਾਲ ਕੀਤੀ ਸੀ ਤੇ ਐਂਬੂਲੈਂਸ ਕੋਈ ਨਹੀਂ ਇੱਥੇ ਆਈ ਹੈਗੀ।
ਹਾਂਜੀ ਹਾਂਜੀ।
ਕਿੱਥੋਂ ਆਏ ਸੀ ਤੁਸੀਂ?
ਮੈਂ ਮੰਡੀ ਗੋਬਿੰਦਗੜ੍ਹ ਤੋਂ ਆਇਆ ਜੀ।
ਅੱਛਾ ਜੀ।
ਹਾਂ, ਹਾਂਜੀ।
ਕਿੱਧਰੋਂ? ਮੋਰਿੰਡੇ ਵੱਲੋਂ ਆਏ ਤੁਸੀਂ?
ਮੋਰਿੰਡਾ ਸਾਈਡ ਤੋਂ ਆ ਰਿਹਾ ਸੀਗਾ ਜੀ।
ਅੱਛਾ ਅੱਛਾ।
ਮੈਂ ਆਪਣੀ ਸਾਈਡ ਆ ਰਿਹਾ ਸੀ। ਆਹ ਬ੍ਰੇਕਾਂ ਦੇਖੋ ਜੀ ਕਿੱਥੇ ਲੱਗੀਆਂ। ਇਹ ਗੱਡੀ ਰੌਂਗ ਸਾਈਡ ਆ ਰਹੀ ਸੀ, ਆਹ ਦੇਖੋ ਇੱਥੇ।
ਹਾਂ ਜੀ। ਇਹ ਹਿਮਾਚਲ ਤੋਂ ਆਏ ਸੀ, ਇਹਨਾਂ ਨੂੰ ਨਹੀਂ ਪਤਾ ਲੱਗੇ ਪੁਲ ਦਾ ਕੰਮ ਹੋ ਰਿਹਾ ਹੈ।
ਹਾਂ, ਪਤਾ ਨਹੀਂ ਲੱਗਿਆ ਜੀ ਇਹਨਾਂ ਨੂੰ। ਹਾਂ, ਪੁਲ ਦਾ ਕੰਮ ਚੱਲ ਰਿਹਾ, ਇਹਨਾਂ ਨੂੰ ਪਤਾ ਨਹੀਂ ਲੱਗਿਆ ਜੀ। ਇਹ ਲਾਈਟ ਇੱਕ ਜਗਦੀ ਸੀ ਇਹਦੀ।
ਇੱਕ ਚੱਲਦੀ ਸੀ ਲਾਈਟ।
ਹਾਂਜੀ ਹਾਂਜੀ।
ਹਾਂ, ਇਹ ਕਈ ਕਾਰਨ ਆ ਸਾਡੇ ਜਿਹੜੇ ਐਕਸੀਡੈਂਟ ਦੇ ਵੀ ਲਾਈਟਾਂ ਖਰਾਬ ਹੋਣ ਜਾਂ ਡਿੱਪਰ ਵਗੈਰਾ ਨਹੀਂ ਚੱਲਣ ਕਾਰਨ ਵੀ ਇਹ ਜਿਹੜੇ ਐਕਸੀਡੈਂਟ ਜ਼ਿਆਦਾ ਹੋ ਰਹੇ ਆ।
ਹਾਂਜੀ। ਹਾਂਜੀ ਹਾਂਜੀ ਹਾਂਜੀ। ਆਹ ਦੇਖੋ ਜੀ, ਗੱਡੀ ਦੀਆਂ ਬ੍ਰੇਕਾਂ ਕਿੱਥੇ ਲੱਗੀਆਂ ਜੀ, ਕਿੱਧਰਲੀ ਸਾਈਡ ਆ ਕੇ ਲੱਗੀ ਹੈ ਜੀ ਗੱਡੀ।